ਇਹ ਸਾਰਾ ਪੈਸੇ ਦਾ ਨਸ਼ਾ, ਜਿਵੇਂ ਕੰਪਨੀ ਦੇ ਮਾਲਕ ਨੂੰ ਪੈਸੇ ਦਾ ਨਸ਼ਾ ਹੋਏ। ਇੱਥੇ ਜਿਹੜੇ ਜਿਹੜੇ ਭ੍ਰਿਸ਼ਟ ਅਫਸਰ ਬੈਠੇ ਨੇ, ਜਿਵੇਂ ਡੀਆਈਜੀ ਭੁੱਲਰ ਫੜਿਆ ਗਿਆ, ਉਹ ਪੁੱਡਾ ਅਫਸਰ 'ਚ ਵੀ ਭ੍ਰਿਸ਼ਟ ਅਫਸਰ ਬੈਠੇ ਨੇ ਜਿਹੜੇ ਇਸ ਕੰਪਨੀ ਨੂੰ ਹੱਲਾਸ਼ੇਰੀ ਦੇ ਰਹੇ ਨੇ। ਕਿਲੋ ਕਿਲੋਮੀਟਰ ਦਾ ਇਹਦਾ ਕਿਲੋਮੀਟਰ ਦਾ ਇੱਕ ਦਾਇਰਾ ਦਾਇਰਾ ਹੈ ਨਹੀਂ, ਇੱਕ ਕਿਲੋਮੀਟਰ ਦੇ ਦਾਇਰੇ ਤੇ ਦਰਖਤ ਨਹੀਂ ਬਚਾ ਸਕਦੇ, ਹੋਰ ਕੀ ਬਚਾਣਗੇ? ਉੱਥੇ ਜਿਹੜਾ ਸਾਢੇ ਤਿੰਨ ਲੱਖ ਬੂਟਾ ਲਾਉਣ ਦੀ ਗੱਲ ਕਰ ਰਹੇ, ਪਰ ਇੱਥੇ ਸੌ ਸੌ ਸਾਲ ਦਰਖਤ ਪੁਰਾਣੇ ਵੱਢ ਰਹੇ ਹੈ। ਇਹੀ ਸਰਕਾਰੀ ਬਾਬੂ ਨੇ, ਇਹੀ ਡੀਸੀ ਹੈ, ਇਹੀ ਐਸਐਸਪੀ ਹੈ। ਕੀ ਸਰਕਾਰ ਨੂੰ ਸ਼ਾਇਦ ਉਹਨਾਂ ਦਾ ਪਤਾ ਨਹੀਂ ਜਾਂ ਸਰਕਾਰ ਦਾ ਡਰ ਨਹੀਂ ਹੈ ਉਹਨਾਂ ਨੂੰ?
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ Freedom TV। ਜਿਵੇਂ ਸਭ ਜਾਣਦੇ ਨੇ ਕਿ ਮੋਹਾਲੀ ਦੇ ਵਿੱਚ ਇੱਕ ਵੱਡਾ ਗੁਰਦੁਆਰਾ ਸਾਹਿਬ, ਜਿੱਥੇ ਕਹਿੰਦੇ ਨੇ ਅੰਬ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ, ਜਿੱਥੇ ਵੱਡੀ ਵੱਡੀ ਰੈਲੀਆਂ ਹੁੰਦੀਆਂ ਨੇ, ਬਹੁਤ ਸਾਰੇ ਦੂਰੋਂ ਦੂਰੋਂ ਲੋਕ ਆ ਕੇ ਨਤਮਸਤਕ ਹੁੰਦੇ ਨੇ। ਪਰ ਕੀ ਹੁੰਦਾ ਹੈ ਕਿ ਜਿਹੜੇ ਨਾਂ ਦੇ ਨਾਲ ਗੁਰਦੁਆਰਾ ਸਾਹਿਬ ਜਾਣਿਆ ਜਾਂਦਾ ਹੈ, ਉਹਨਾਂ ਨੂੰ ਹੀ ਪੇੜਾਂ ਨੂੰ ਅੱਜ ਕੱਟਿਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਜਿੱਥੇ ਮੋਹਾਲੀ ਦੇ ਵਿੱਚ ਸੱਤ ਫੇਸ ਦੀਆਂ ਲਾਈਟਾਂ ਤੇ ਐਸਸੀਬੀਸੀ ਮੋਰਚਾ ਲੱਗਿਆ ਹੋਇਆ, ਉੱਥੋਂ ਦੇ ਪ੍ਰਧਾਨ ਉਹਨਾਂ ਨੂੰ ਦਰਖਤ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਹਾਲਾਂਕਿ ਹਾਈ ਕੋਰਟ ਤੋਂ ਨੋਟਿਸ ਵੀ ਮਿਲਿਆ ਸੀ ਰੋਕਣ ਦਾ, ਪਰ ਫਿਰ ਵੀ ਕੋਈ ਕਾਰਵਾਈ ਨਹੀਂ ਹੋਈ। ਸੋ ਸੋ ਗੱਲਬਾਤ ਕਰਦੇ ਹਾਂ। ਕੁੰਭੜਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿੱਦਾਂ ਇਹ ਦਰਖਤ ਕੱਟੇ ਜਾ ਰਹੇ ਆ, ਨੋਟਿਸ ਵੀ ਮਿਲਿਆ, ਕੀ ਕਹਿਣਾ ਚਾਹੋਗੇ ਇਸ ਤੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਰੱਬ ਵਰਗੇ ਸਰੋਤਿਆਂ ਤੱਕ ਤੁਹਾਡੀ ਜਿਹੜੀ ਸਾਡੀ ਆਵਾਜ਼ ਦਾ ਪਹੁੰਚਾਉਣ ਦਾ ਕੰਮ ਕਰ ਰਹੇ ਹੋ। ਤੇ ਗੱਲ ਕਰ ਲਈਏ ਦਰਖਤਾਂ ਦੀ, ਜਿਹੜਾ ਅੱਜ ਦਾ ਮੈਟਰ ਹੈ, ਵਿਸ਼ਾ ਹੈ, ਵਿਸ਼ਾ ਤਾਂ ਸਾਡਾ ਇਹ ਸੀ ਵੀ ਐਸਸੀ ਬੀਸੀ ਮਹਾਪੰਚਾਇਤ ਵੱਲੋਂ ਅਸੀਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਧਰਨਾ ਲਾਇਆ ਸੀ। ਪਰ ਜਦ ਸਾਡੀ ਅੱਖਾਂ ਦੇ ਸਾਹਮਣੇ ਹਰੇ ਭਰੇ ਦਰਖਤ, ਖਾਸ ਕਰ ਅੰਬ, ਅੰਬ ਸਾਹਿਬ ਗੁਰਦੁਆਰੇ ਦਾ ਇਤਿਹਾਸ ਮਿਟਾਇਆ ਜਾ ਰਿਹਾ ਸੀ, ਸਾਡੀ ਜ਼ਮੀਰ ਜਾਗੀ, ਲੋਕਾਂ ਦੀ ਜ਼ਮੀਰ ਜਾਗੀ। ਅਸੀਂ ਇਕੱਠੇ ਹੋ ਕੇ ਇੱਕ ਸਾਲ ਤੋਂ ਜਿਹੜੀ ਲੜਾਈ ਲੜਨੀ ਸ਼ੁਰੂ ਕੀਤੀ। ਜਦੋਂ ਅਲੱਗ-ਅਲੱਗ ਵਿਭਾਗਾਂ ਨੂੰ ਦਰਖਾਸਤਾਂ ਦਿੱਤੀਆਂ, ਗ੍ਰੀਨ ਟ੍ਰਿਬਿਊਨਲ ਨੂੰ, ਡੀਜੀਪੀ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਵਣ ਵਿਭਾਗ ਨੂੰ, ਪੁੱਡਾ ਦਫ਼ਤਰ, ਕੋਈ ਜਦੋਂ ਕਿਤੇ ਨਾ ਸੁਣੀ, ਇੱਥੇ ਤੱਕ ਕਿ ਧਰਨਾ ਮੁਜ਼ਾਹਰਾ ਵੀ ਕਰਨਾ ਪਿਆ, ਪੁੱਡਾ ਦਫ਼ਤਰ ਦਾ ਘਿਰਾਓ ਕਰਨਾ ਪਿਆ। ਅਫਸਰਾਂ ਨੇ ਵਿਸ਼ਵਾਸ ਦਿੱਤਾ ਸੀ ਕਿ ਟਾਹਣੀ ਵੀ ਕੱਟੀ ਨਹੀਂ ਜਾਊਗੀ, ਜੇਕਰ ਕੱਟੀ ਜਾਊਗੀ ਤਾਂ ਪਰਮਿਸ਼ਨ ਆ ਪੰਜ ਦਰਖਤ ਪਹਿਲਾਂ ਲਾ ਕੇ ਇੱਕ ਦਰਖਤ ਦੀ ਪਰਮਿਸ਼ਨ ਦਿੰਦੇ ਆ ਕੱਟਣ ਦੀ, ਅੰਬ ਦੀ ਤਾਂ ਬਿਲਕੁਲ ਪਰਮਿਸ਼ਨ ਹੈ ਹੀ ਨਹੀਂ। ਉਹਨਾਂ ਨੇ ਸਾਫ਼ ਜਵਾਬ ਦਿੱਤਾ ਸੀ। ਪਰ ਜਦੋਂ ਅਸੀਂ ਆਰਾ ਚੱਲਦਾ ਦੇਖਿਆ, ਇੱਕ ਹਫ਼ਤਾ ਆਰਾ ਚੱਲ ਕੇ ਇਹਨਾਂ ਨੇ ਸੌ ਡੇਢ ਸੌ ਦਰਖਤ ਇੱਕ ਰਾਤੋਂ ਰਾਤ ਅੰਬ ਜਿਹੜੇ ਵੱਢ ਦਿੱਤੇ ਗਏ। ਅਸੀਂ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਹਾਈ ਕੋਰਟ ਤੋਂ ਜਦੋਂ ਇੱਕੀ ਤਰੀਕ ਨੂੰ ਸਟੇ ਹੋ ਜਾਂਦੀ ਹੈ, ਚੀਫ ਜਸਟਿਸ ਬਹੁਤ ਵਧੀਆ ਤਰੀਕੇ ਨਾਲ ਸੁਣਵਾਈ ਕਰਦੇ ਸਾਡਾ ਕੇਸ, ਜਿਹੜੀ ਮੈਡਮ ਸਾਡੀ ਗੁਰਸਰਨ ਮਾਨ ਹੈ, ਉਹਨੇ ਬਹੁਤ ਵਧੀਆ ਤਰੀਕੇ ਨਾਲ ਕੇਸ ਪਰਸਿਊ ਕੀਤਾ। ਨਾਲ ਲੈਟਰ ਲਾਏ ਹੈ ਵੀ ਜਿਹੜੇ ਡੀਸੀ ਨੇ ਲੈਟਰ ਕੱਢੇ ਵੀ ਅੰਬ ਦੀ ਕਿਸੇ ਪਾਸੇ ਕੋਈ ਵੀ ਪਰਮਿਸ਼ਨ ਨਹੀਂ ਮਿਲਦੀ ਇੱਥੇ, ਤਾਂ ਕਿ ਗੁਰੂ ਪੀਰਾਂ ਦੀ ਧਰਤੀ ਹੈ, ਗੁਰੂ ਹਰ ਰਾਏ ਸਾਹਿਬ ਜੀ ਨੇ ਚਰਨ ਛੋਹ ਧਰਤੀ ਹੈ। ਬਾਰਾਂ ਮਹੀਨੇ ਤੇ ਦਿਨ ਪੋਹ ਮਾਘ 'ਚ ਵੀ ਇੱਥੇ ਅੰਬ ਦੇਖੇ ਜਾ ਸਕਦੇ ਨੇ, ਜਿਹੜੇ ਲੰਗਰ 'ਚ ਜਿਹੜੇ ਵਰਤਾਏ ਜਾਂਦੇ ਨੇ। ਇਤਿਹਾਸ ਹੈ ਅੰਬ ਸਾਹਿਬ ਗੁਰਦੁਆਰੇ ਦਾ।
ਉਹਨਾਂ ਨੂੰ ਬਚਾਉਣ ਵਾਸਤੇ ਅਸੀਂ ਅੰਬ ਸਾਹਿਬ ਦੇ ਮੈਨੇਜਰ ਤੱਕ ਵੀ ਬੇਨਤੀ ਕੀਤੀ, ਲਿਖਤੀ ਸ਼੍ਰੋਮਣੀ ਕਮੇਟੀ ਨੂੰ ਵੀ ਕੀਤੀ, ਪਰ ਕਿਸੇ ਵੀ ਬੰਦੇ ਨੇ ਆਪਣੀ ਡਿਊਟੀ ਨਾ ਸਮਝੀ। ਜਦੋਂ ਨਾ ਸਮਝੀ ਤਾਂ ਪੂਰੀ ਅਸੀਂ ਪੈਰਵਾਈ ਕਰਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਇੱਕੀ ਤਰੀਕ ਦੀ ਸਟੇ ਹੋਈ, ਬਾਈ ਨੂੰ ਅਸੀਂ ਨੋਟਿਸ ਜਿਹੜਾ ਹੈਗਾ ਉੱਥੇ ਚਿਪਕਾ ਵੀ ਦਿੱਤਾ ਪ੍ਰੈਸ ਨੂੰ, ਮੀਡੀਆ ਨੂੰ ਬੁਲਾ ਕੇ, ਪਰ ਤਿੰਨ ਦਿਨ ਫੇਰ ਆਰਾ ਚੱਲਦਾ ਰਿਹਾ। ਕੱਲ ਤੇਈ ਤਰੀਕ ਨੂੰ ਸ਼ਾਮ ਨੂੰ ਜਾ ਕੇ ਕਿਤੇ ਜਦੋਂ ਲਿਖਤੀ ਕੰਪਲੀਟ ਡੀਐਸਪੀ ਨੂੰ, ਐਸਐਚਓ ਨੂੰ ਸੌ ਨੰਬਰ ਤੇ ਫੋਨ ਕਰੀ ਤੇ ਇੱਕ ਸੌ ਬਾਰਾਂ ਦੇ ਕਾਲ ਕਰਕੇ ਅਸੀਂ ਪੁਲਿਸ ਬੁਲਾਈ ਤਾਂ ਉਹ ਮਸ਼ੀਨਰੀ ਫੜਾਈ, ਜਿੱਥੇ ਦੋ ਜੇਸੀਬੀ ਮਸ਼ੀਨਾਂ ਤੁਰੰਤ ਚੱਲ ਰਹੀਆਂ ਸੀ, ਪਾਈਪਲਾਈਨ ਚੱਲ ਰਹੀ ਸੀ ਤੇ ਦੂਜੀ ਜਿਹੜਾ ਟਰਾਲੀਆਂ ਟਰੈਕਟਰ ਸੀ। ਅਸੀਂ ਬੇਨਤੀ ਕੀਤੀ ਸੀ ਪੁਲਿਸ ਮੁਲਾਜ਼ਮਾਂ ਨੂੰ ਵੀ ਇਹਨਾਂ ਨੂੰ ਲਿਜਾ ਕੇ ਥਾਣੇ 'ਚ ਦਿਓ ਤੇ ਇਹਦੇ ਖਿਲਾਫ ਐਫ ਆਈ ਆਰ ਹੈ, ਪਰਚਾ ਦਰਜ ਕਰੋ ਜਾਂ ਮਸ਼ੀਨਰੀ ਜ਼ਬਤ ਕਰੋ, ਤਾਂ ਕਿ ਮੁੜ ਕੇ ਕੋਈ ਕੋਰਟ ਦੇ ਉਲੰਘਣਾ ਨਾ ਕਰੇ। ਪਰ ਮੈਨੂੰ ਲੱਗਦਾ ਨਹੀਂ ਹੈ, ਮਸ਼ੀਨਰੀ ਹਟਦਾ ਗਈ, ਕੰਮ ਤਾਂ ਅੱਜ ਰੁਕ ਗਿਆ, ਪਰ ਲੇਕਿਨ ਮਸ਼ੀਨਰੀ ਗਈ ਕਿੱਥੇ, ਉਹ ਥਾਣੇ 'ਚ ਗਈ, ਕਿਵੇਂ ਗਈ, ਕਿਸ ਤਰ੍ਹਾਂ ਗਈ, ਹਲੇ ਕੋਈ ਪਤਾ ਨਹੀਂ ਲੱਗਦਾ। ਅਸੀਂ ਤੁਹਾਡੇ ਰਾਹੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਕੱਲ ਮੈਂ ਵਕੀਲ ਸਾਹਿਬ ਨੂੰ ਕਿਹਾ ਸੀ ਵੀ ਇਹਨਾਂ ਦੇ ਕੋਰਟ ਆਫ ਕੰਡੈਮਡ, ਜਿਹੜੀ ਕੋਰਟ ਦੇ ਹੁਕਮਾਂ ਦੀ ਉਲੰਘਣਾ ਹੋਈ ਹੈ, ਇਹਦੇ ਕੰਡੈਮਡ ਦੀ ਤਿਆਰੀ ਕਰਕੇ ਤੁਸੀਂ ਅਗਲਾ ਨੋਟਿਸ ਦਿਓ। ਅਸੀਂ ਐਪਲੀਕੇਸ਼ਨਾਂ ਡੀਜੀਪੀ ਪੰਜਾਬ ਨੂੰ, ਇੱਕ ਐਸਐਸਪੀ ਨੂੰ, ਇੱਕ ਡੀਆਈਜੀ ਰੂਪਨਗਰ ਨੂੰ ਅਸੀਂ ਲਿਖਤੀ ਹੋਰ ਅੱਜ ਕੰਪਲੇਂਟਾਂ ਭੇਜ ਰਹੇ ਨੇ। ਜੇ ਤਿੰਨ ਬਾਰਾਂ ਇਹਦੀ ਜਿਹੜੀ ਆਉਣ ਵਾਲੀ ਤਰੀਕ ਹੈ, ਜਿਹੜੀ ਸੁਣਾਈ ਹੈ, ਉਹ ਤਿੰਨ ਬਾਰਾਂ ਲੱਗੀ ਹੈ, ਉਹ ਤੋਂ ਅਸੀਂ ਕੰਡੈਮਡ ਦੀ ਜਿਹੜੀ ਐਪਲੀਕੇਸ਼ਨ ਉੱਥੇ ਲਾ ਦਾਂਗੇ।
ਵੈਸੇ ਤੁਹਾਨੂੰ ਕੀ ਲੱਗਦਾ ਕਿ ਜਿਸ ਟਾਈਮ ਯਾਨੀ ਨੋਟਿਸ ਦਿੱਤਾ ਸੀ ਉਹਨਾਂ, ਤੁਸੀਂ ਮੈਂ ਦੇਖਿਆ ਵੀਡੀਓ ਉੱਥੇ ਗਏ ਵੀ ਸੀ, ਪਰ ਫਿਰ ਵੀ ਮਸ਼ੀਨਾਂ ਲੱਗੀਆਂ ਰਹੀਆਂ, ਦਰਖਤ ਕੱਟੇ ਰਹੇ, ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਕੋਰਟ ਤੋਂ ਉੱਪਰ ਹੋ ਚੁੱਕੇ ਨੇ ਇਹ ਲੋਕ, ਕਿ ਜੱਜ ਸਾਹਿਬਾਨ ਤੋਂ ਉੱਪਰ ਹੋ ਚੁੱਕੇ ਨੇ, ਕਿ ਉਹਨਾਂ ਦੀ ਉਲੰਘਣਾ ਕੀਤੀ ਹੈ? ਕਿਉਂਕਿ ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਅੱਜ ਜਿੱਦਾਂ ਕਿਸੇ ਨੂੰ ਕੁਝ ਸਮਝਿਆ ਨਹੀਂ ਜਾਂਦਾ।
ਇਹ ਸਾਰਾ ਪੈਸੇ ਦਾ ਨਸ਼ਾ, ਜਿਵੇਂ ਕੰਪਨੀ ਦੇ ਮਾਲਕ ਨੂੰ ਪੈਸੇ ਦਾ ਨਸ਼ਾ ਹੋਏ। ਇੱਥੇ ਜਿਹੜੇ ਜਿਹੜੇ ਭ੍ਰਿਸ਼ਟ ਅਫਸਰ ਬੈਠੇ ਨੇ, ਜਿਵੇਂ ਡੀਆਈਜੀ ਭੁੱਲਰ ਫੜਿਆ ਗਿਆ, ਉਹ ਪੁੱਡਾ ਅਫਸਰ 'ਚ ਵੀ ਭ੍ਰਿਸ਼ਟ ਅਫਸਰ ਬੈਠੇ ਨੇ ਜਿਹੜੇ ਇਸ ਕੰਪਨੀ ਨੂੰ ਹੱਲਾਸ਼ੇਰੀ ਦੇ ਰਹੇ ਨੇ। ਮੇਰੀ ਇਹ ਬੇਨਤੀ ਹੈ, ਜਿਹੜਾ ਈਓ ਗਮਾਡਾ ਪੁੱਡਾ, ਸਭ ਤੋਂ ਪਹਿਲਾਂ ਉਹਦੇ ਕਾਰਵਾਈ ਹੋਣੀ ਚਾਹੀਦੀ ਹੈ। ਅੱਠ ਫੇਜ਼ 'ਚ ਅੱਠ ਫੇਜ਼ 'ਚ ਪੁੱਡਾ ਦਫ਼ਤਰ ਹੈਗਾ, ਅੱਠ ਫੇਜ਼ 'ਚ ਮਾਲ ਬਣ ਰਿਹਾ, ਅੱਠ ਫੇਜ਼ 'ਚ ਵਿਜੀਲੈਂਸ ਦਫ਼ਤਰ ਬੈਠਿਆ, ਅੱਠ ਫੇਜ਼ 'ਚ ਲਾ ਕੇ ਥਰਡ ਸੈਕਟਰ ਦੇ ਵਿੱਚ ਵਣ ਵਿਭਾਗ ਹੈ। ਕਿਲੋ ਕਿਲੋਮੀਟਰ ਦਾ ਇਹਦਾ ਕਿਲੋਮੀਟਰ ਦਾ ਇੱਕ ਦਾਇਰਾ ਦਾਇਰਾ ਹੈ ਨਹੀਂ, ਇੱਕ ਕਿਲੋਮੀਟਰ ਦੇ ਦਾਇਰੇ ਤੇ ਦਰਖਤ ਨਹੀਂ ਬਚਾ ਸਕਦੇ, ਹੋਰ ਕੀ ਬਚਾਣਗੇ? ਸਾਡੇ ਤੇ ਇੱਕ ਫਲੈਕਸ ਬੋਰਡ ਡੇਢ ਸੌ ਰੁਪਏ ਦੀ ਟੁੱਟੀ ਸੀ, ਗੌਰਮੈਂਟ ਨੇ ਸਰਕਾਰੀ ਪ੍ਰਾਪਰਟੀ ਡੈਮੇਜ ਕਰਨ ਦਾ ਕੇਸ ਪਾਤਾ, ਐਫ ਆਈ ਆਰ ਦਰਜ ਕਰਦੀ, ਸਾਨੂੰ ਜ਼ਮਾਨਤਾਂ ਕਰਾਉਣੀਆਂ ਪਈਆਂ ਡੇਢ ਸੌ ਰੁਪਏ ਫਲੈਕਸ ਤੇ। ਇਵਾਂ ਦੇਖ ਸਕਦੇ ਆ ਤੁਸੀਂ ਵੀ ਕਾਨੂੰਨ ਛੋਟੇ ਗਰੀਬ ਵਾਸਤੇ ਕੀ ਹੈ ਤੇ ਵੱਡਿਆਂ ਵਾਸਤੇ ਕੀ ਹੈ। ਇਹਨਾਂ ਵਾਸਤੇ ਅੱਜ ਮੈਨੂੰ ਲੱਗਦੀ ਕਾਨੂੰਨ ਦੀ ਨਾਂ ਦੀ ਕੋਈ ਚੀਜ਼ ਨਹੀਂ ਹੈ, ਨਾ ਇਹ ਪਰਵਾਹ ਕਰ ਰਹੇ। ਪਰ ਸਾਨੂੰ ਹਾਈ ਕੋਰਟ ਨੂੰ, ਮਾਨਯੋਗ ਚੀਫ ਜਸਟਿਸ ਨੂੰ ਇਹੀ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏ ਤਾਂ ਕਿ ਮੁੜ ਕੇ ਕੋਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਨਾ ਹੋਵੇ।
ਵੈਸੇ ਕੁੰਭੜਾ ਸਾਹਿਬ, ਮੈਂ ਦੇਖਿਆ ਕਿ ਬਹੁਤ ਸਾਰੇ ਵਾਤਾਵਰਨ ਪ੍ਰੇਮੀ ਹੁੰਦੇ ਨੇ, ਪੇੜ ਲਗਾਉਂਦੇ ਆ, ਸੜਕਾਂ ਤੇ ਅਸੀਂ ਦੇਖਦੇ ਹਾਂ, ਕਦੇ ਕਿਸੇ ਨੇ ਆ ਕੇ ਤੁਹਾਨੂੰ ਮਿਲਿਆ ਜਾਂ ਤੁਸੀਂ ਉਹਨਾਂ ਤੱਕ ਪਹੁੰਚ ਕੀਤੀ ਹੈ?
ਪਿੱਛੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਬੇਨਤੀ ਕੀਤੀ ਸੀ ਅਕਾਲੀ ਦਲ ਨੂੰ ਵੀ ਤੁਸੀਂ ਵਾਤਾਵਰਨ ਨੂੰ ਬਚਾਉਣ ਵਾਸਤੇ ਆਪਣੇ ਅਲੱਗ-ਅਲੱਗ ਜਗ੍ਹਾ ਦੇ ਜ਼ਮੀਨਾਂ ਤੇ, ਫੁੱਟਪਾਥਾਂ ਤੇ ਪੌਦੇ ਲਾਓ, ਬੂਟੇ। ਹੁਣ ਜਿਹੜੀ ਕੱਲ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਨੇ, ਆਨੰਦਪੁਰ ਸਾਹਿਬ ਮਨਾ ਰਹੇ ਨੇ, ਬਹੁਤ ਵੱਡੀ ਸ਼ਤਾਬਦੀ ਮਨਾ ਰਹੇ ਨੇ, ਉੱਥੇ ਜਿਹੜਾ ਸਾਢੇ ਤਿੰਨ ਲੱਖ ਬੂਟਾ ਲਾਉਣ ਦੀ ਗੱਲ ਕਰ ਰਹੇ, ਪਰ ਇੱਥੇ ਸੌ ਸੌ ਸਾਲ ਦਰਖਤ ਪੁਰਾਣੇ ਵੱਢ ਰਹੇ ਹੈ। ਇਹੀ ਸਰਕਾਰੀ ਬਾਬੂ ਨੇ, ਇਹੀ ਡੀਸੀ ਹੈ, ਇਹੀ ਐਸਐਸਪੀ ਹੈ। ਕੀ ਸਰਕਾਰ ਨੂੰ ਸ਼ਾਇਦ ਉਹਨਾਂ ਦਾ ਪਤਾ ਨਹੀਂ ਜਾਂ ਸਰਕਾਰ ਦਾ ਡਰ ਨਹੀਂ ਹੈ ਉਹਨਾਂ ਨੂੰ, ਜਿਹੜੇ ਗੌਰ ਨਹੀਂ ਕਰਦੇ? ਇੱਕ ਪਾਸੇ ਲਾਣ ਦੀਆਂ ਗੱਲਾਂ ਕਰ ਰਹੇ, ਦੂਜੇ ਪਾਸੇ ਸੌ ਸੌ ਸਾਲ ਦਰਖਤ ਪੁਰਾਣੇ ਜਿਹੜੇ ਵੱਢ ਰਹੇ ਹੈ। ਹੁਣ ਵੀ ਅੱਜ ਜਿਹੜਾ ਦੋ ਢਾਈ ਸੌ ਦਰਖਤ ਖੜਿਆ, ਡੇਢ ਸੌ ਦਰਖਤ ਇਹਨਾਂ ਨੇ ਲਗਭਗ ਵੱਢਤਾ ਤੇ ਇਹ ਤੇਰਾਂ ਏਕੜ ਦੀ ਜ਼ਮੀਨ 'ਚ ਚਾਰ ਪੰਜ ਸੌ ਦਰਖਤ ਖੜਿਆ ਸੀ।
ਅੱਛਾ, ਲਾਸਟ ਸਵਾਲ ਲੈਵਾਂਗੇ। ਵਕੀਲ ਨਾਲ ਹੁਣ ਤੁਹਾਡੀ ਗੱਲਬਾਤ ਹੋਈ ਹੈ, ਤੁਹਾਡੇ ਨਾਲ ਕੀ ਗੱਲਾਂ ਬਾਤਾਂ ਹੋਈਆਂ ਨੇ ਕਿ ਹੁਣ ਰੋਕਿਆ ਜਾਏਗਾ ਜਾਂ ਰੁਕਿਆ ਹੋਇਆ ਜਾਂ ਤਾਂ ਫਿਰ ਅੱਗੇ ਕੀ ਕਾਰਵਾਈ ਰਹਿਣ ਵਾਲੀ ਹੈ?
ਵਕੀਲਾਂ ਨੇ ਕਿਹਾ ਵੀ ਸਾਨੂੰ ਇਹ ਕੰਪਲੇਂਟਾਂ ਦਰਖਾਸਤਾਂ ਦੇ ਦਿਓ ਜਿਹੜੀ ਤਿੰਨ ਤਰੀਕ ਆਉਣ ਵਾਲੀ ਹੈ। ਪਹਿਲਾਂ ਤਾਂ ਇਹ ਸਰਕਾਰ ਨੂੰ ਬੁਲਾਇਆ, ਆਪਣਾ ਐਡਵੋਕੇਟ ਜਨਰਲ ਦੇ ਸਾਹਮਣੇ ਗੱਲ ਹੋਈ ਹੈ। ਅਸੀਂ ਨਾਲ ਲੱਗਦੀ ਹੈ ਤਿਆਰੀ ਜਿਹੜੀ ਕੰਡੈਮਡ ਦੀ ਤਿਆਰੀ ਕਰ ਰਹੇ ਹਾਂ। ਫੋਟੋਆਂ, ਵੀਡੀਓ, ਤੁਹਾਡੀਆਂ ਚੈਨਲਾਂ ਦੀਆਂ ਖਬਰਾਂ ਸਾਰੀਆਂ ਜੱਜ ਸਾਹਿਬ ਨੂੰ ਦਿਖਾ ਦੇਣਗੇ। ਕੱਲ ਜਿਹੜੀਆਂ ਮਸ਼ੀਨਾਂ ਚੱਲ ਰਹੀਆਂ ਸੀ, ਕੋਰਟ ਦੇ ਹੁਕਮਾਂ ਤੋਂ ਬਾਅਦ ਵੀ ਮਸ਼ੀਨਾਂ ਚੱਲ ਰਹੀਆਂ ਸੀ, ਉਹ ਸਾਰੀਆਂ ਦਿਖਾ ਦਾਂਗੇ। ਉਸ ਕਰਕੇ ਕੰਡੈਮਡ ਬਣਦੀ ਹੈ ਇਹਨਾਂ।
ਸੋ ਧੰਨਵਾਦ, ਤੁਸੀਂ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਬਲਵਿੰਦਰ ਸਿੰਘ ਕੁੰਭੜਾ, ਜਿਨ੍ਹਾਂ ਨਾਲ ਗੱਲਬਾਤ ਕੀਤੀ ਦਰਖਤਾਂ ਨੂੰ ਲੈ ਕੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪ ਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਹਜੇ ਤੱਕ Freedom ਟੀਵੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦੇ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂੰ ਜਾਂਸਲਾ ਦੀ ਰਿਪੋਰਟ, ਮੋਹਾਲੀ।